ਹੁਣ ਇਹ ਮਸਲਾ ਬਣ ਗਿਆ, ਸਿਆਸੀ ਮਸਲਾ ਬਣ ਗਿਆ। ਤੁਸੀਂ ਸੁਣਿਆ, ਸਾਰਿਆਂ ਨੇ ਖਬਰਾਂ ਪੜ੍ਹ ਲਈਆਂ ਵੀ Punjab ਵਾਲੇ ਕਹਿੰਦੇ, Punjab ਦਾ ਮੁੱਖ ਮੰਤਰੀ ਕਹਿੰਦਾ ਅਸੀਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ, ਹਰਿਆਣੇ ਵਾਲੇ ਕਹਿੰਦੇ ਅਸੀਂ ਰਾਹ ਬੰਦ ਕਰ ਦਿਆਂਗੇ ਪੰਜਾਬੀਆਂ ਦਾ। ਵੈਸੇ ਹਰਿਆਣਾ ਸਾਡਾ ਛੋਟਾ ਭਰਾ ਹੈ, ਅਸੀਂ ਇਕੱਠਿਆਂ ਨੇ Punjab ਤੇ ਹਰਿਆਣੇ ਨੇ ਮੋਰਚਾ ਦਿੱਲੀ ਲੜਿਆ ਕਿਸਾਨਾਂ ਦਾ। ਸਾਡਾ ਹਰਿਆਣੇ ਨਾਲ ਕੋਈ ਵੈਰ ਨਹੀਂ ਹੈ, ਕੋਈ ਵਿਰੋਧ ਨਹੀਂ ਹੈ, ਅਸੀਂ ਵਿਰੋਧੀ ਨਹੀਂ ਹਾਂ ਹਰਿਆਣੇ ਦੇ ਲੋਕਾਂ ਦੇ। Punjab ਪੰਜਾਬੀ ਹਮੇਸ਼ਾ ਇਨਸਾਨੀਅਤ ਲਈ, ਸਾਡੇ ਤਾਂ ਬਜ਼ੁਰਗਾਂ ਨੇ ਪੌ ਲਾ ਦਿੰਦੇ ਸੀਗੇ ਪਾਣੀ ਦੇ ਲਈ, ਲੋਕਾਂ ਲਈ, ਤੇ ਅਸੀਂ ਕਿਸੇ ਦਾ ਪਾਣੀ ਕਿਵੇਂ ਰੋਕ ਲਾਂਗੇ ਜਾਂ ਅਸੀਂ ਕਿਸੇ ਨੂੰ ਪਿਆਸੇ ਮਾਰ ਕਿਵੇਂ ਮਾਰ ਦਿਆਂਗੇ? Punjab ਕੋਲੇ ਆਪਦੇ ਕੋਲ ਹੀ ਪਾਣੀ ਹੈ ਨਹੀਂ। ਸਾਡਾ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ ਤੇ ਸਾਡਾ ਦਰਿਆਵਾਂ ਦਾ ਪਾਣੀ ਖੋਹਿਆ ਜਾ ਰਿਹਾ। Punjab ਬੰਜਰ ਰੇਗਿਸਤਾਨ ਬਣਨ ਵੱਲ ਵਧ ਰਿਹਾ। ਇਹ ਬਹੁਤ ਗੰਭੀਰ ਸਥਿਤੀ ਜਿਹੜੀ Punjab ਦੇ ਦਸਾਂ ਪੰਦਰਾਂ ਸਾਲਾਂ 'ਚ ਸਾਹਮਣੇ ਸਾਡੇ ਆਉਣੀ ਹੈ ਕਿ ਸਾਡੇ ਆਉਣ ਵਾਲੀਆਂ ਨਸਲਾਂ ਨੇ ਇੱਥੇ ਬੂੰਦ ਬੂੰਦ ਪਾਣੀ ਨੂੰ ਤਰਸ ਜਾਣਾ, ਕਿਉਂਕਿ ਆਪਾਂ ਸਾਰੇ ਸੁੱਤੇ ਪਏ ਹਾਂ ਇਸ ਮਸਲੇ ਨੂੰ ਲੈ ਕੇ। ਇੰਨਾ ਗੰਭੀਰ ਤੇ ਚਿੰਤਾਜਨਕ ਮਸਲਾ, ਤੇ ਪਰ ਆਪਾਂ ਨਾ ਸੁਣਨ ਨੂੰ ਤਿਆਰ ਆ, ਨਾ ਬੋਲਣ ਨੂੰ ਤਿਆਰ ਆ, ਨਾ ਇਹਦੇ ਬਾਰੇ ਕੋਈ ਸੰਘਰਸ਼ ਕਰਨ ਨੂੰ ਤਿਆਰ ਆ। ਅਸੀਂ ਕਹਿੰਦੇ ਹਾਂ ਹਰਿਆਣੇ ਨੂੰ ਪਾਣੀ ਦੇਣਾ ਸ਼ਾਰਦਾ ਨਦੀ ਦੇ ਵਿੱਚੋਂ ਲਿਆ ਕੇ ਦਿੱਤਾ ਜਾ ਸਕਦਾ। ਸ਼ਾਰਦਾ ਨਦੀ ਜਿਹਦੇ ਵਿੱਚ ਹਰ ਵਾਰੀ ਫਲੱਡ ਆਉਂਦਾ, ਹੜ੍ਹ ਆਉਂਦੇ ਆ ਤੇ ਕਈ ਸਟੇਟਾਂ, ਕਈ ਸੂਬਿਆਂ ਨੂੰ ਉਹ ਹੜ੍ਹ ਤਬਾਹੀ ਕਰਦਾ, ਪਾਣੀ ਬਰਬਾਦੀ ਕਰਦਾ ਤੇ ਉਸ ਤੋਂ ਬਾਅਦ ਉਹ ਪਾਣੀ ਸਮੁੰਦਰ ਜਾ ਕੇ ਡਿੱਗ ਪੈਂਦਾ। ਉਹ ਪਾਣੀ ਕਿਸੇ ਅਰਥ ਨਹੀਂ, ਕਿਤੇ ਉਹ ਵਰਤਿਆ ਨਹੀਂ ਜਾਂਦਾ। ਕੀ ਉਹਨੂੰ ਪਾਣੀ ਨੂੰ ਚੈਨਲਾਈਜ਼ ਕਰਕੇ, ਨਹਿਰਾਂ ਕੱਢ ਕੇ ਹਰਿਆਣੇ ਨੂੰ ਤੇ ਹੋਰ ਸੂਬਿਆਂ ਨੂੰ, ਰਾਜਸਥਾਨ ਨੂੰ ਦਿੱਤਾ ਨਹੀਂ ਜਾ ਸਕਦਾ? ਪਰ ਨਹੀਂ, ਮਾਰਨਾ Punjab ਨੂੰ ਹੀ ਹੈ। ਅਸੀਂ ਕਹਿੰਦੇ ਹਰਿਆਣਾ ਸਾਡਾ ਛੋਟਾ ਛੋਟਾ ਭਰਾ, ਹੱਸਦਾ ਵਸਦਾ ਰਵੇ, ਉੱਥੋਂ ਦੇ ਲੋਕ ਵੀ ਖੁਸ਼ਹਾਲ ਰਹਿਣ, ਜਿਉਂਦੇ ਵਸਦੇ ਰਹਿਣ, ਪਰ ਉਹਨਾਂ ਨੂੰ ਪਾਣੀ ਉੱਥੋਂ ਸ਼ਾਰਦਾ ਨਦੀ ਚੋਂ ਲਿਆ ਕੇ ਦਿੱਤਾ ਜਾ ਸਕਦਾ। ਹੁਣ ਇਹ ਮਸਲਾ ਬਣ ਗਿਆ, ਸਿਆਸੀ ਮਸਲਾ ਬਣ ਗਿਆ। ਤੁਸੀਂ ਸੁਣਿਆ, ਸਾਰਿਆਂ ਨੇ ਖਬਰਾਂ ਪੜ੍ਹ ਲਈਆਂ ਵੀ Punjab ਵਾਲੇ ਕਹਿੰਦੇ, Punjab ਦਾ ਮੁੱਖ ਮੰਤਰੀ ਕਹਿੰਦਾ ਅਸੀਂ ਇੱਕ ਬੂੰਦ ਪਾਣੀ ਨਹੀਂ ਦੇਵਾਂਗੇ, ਹਰਿਆਣੇ ਵਾਲੇ ਕਹਿੰਦੇ ਅਸੀਂ ਰਾਹ ਬੰਦ ਕਰ ਦਿਆਂਗੇ ਪੰਜਾਬੀਆਂ ਦਾ। ਵੈਸੇ ਹਰਿਆਣਾ ਸਾਡਾ ਛੋਟਾ ਭਰਾ ਹੈ, ਅਸੀਂ ਇਕੱਠਿਆਂ ਨੇ Punjab ਤੇ ਹਰਿਆਣੇ ਨੇ ਮੋਰਚਾ ਦਿੱਲੀ ਲੜਿਆ ਕਿਸਾਨਾਂ ਦਾ। ਸਾਡਾ ਹਰਿਆਣੇ ਨਾਲ ਕੋਈ ਵੈਰ ਨਹੀਂ ਹੈ, ਕੋਈ ਵਿਰੋਧ ਨਹੀਂ ਹੈ, ਅਸੀਂ ਵਿਰੋਧੀ ਨਹੀਂ ਹਾਂ ਹਰਿਆਣੇ ਦੇ ਲੋਕਾਂ ਦੇ। Punjab ਪੰਜਾਬੀ ਹਮੇਸ਼ਾ ਇਨਸਾਨੀਅਤ ਲਈ, ਸਾਡੇ ਤਾਂ ਬਜ਼ੁਰਗਾਂ ਨੇ ਪੌ ਲਾ ਦਿੰਦੇ ਸੀਗੇ ਪਾਣੀ ਦੇ ਲਈ, ਲੋਕਾਂ ਲਈ, ਤੇ ਅਸੀਂ ਕਿਸੇ ਦਾ ਪਾਣੀ ਕਿਵੇਂ ਰੋਕ ਲਾਂਗੇ ਜਾਂ ਅਸੀਂ ਕਿਸੇ ਨੂੰ ਪਿਆਸੇ ਮਾਰ ਕਿਵੇਂ ਮਾਰ ਦਿਆਂਗੇ? Punjab ਕੋਲੇ ਆਪਦੇ ਕੋਲ ਹੀ ਪਾਣੀ ਹੈ ਨਹੀਂ। ਸਾਡਾ ਧਰਤੀ ਹੇਠਲਾ ਪਾਣੀ ਥੱਲੇ ਜਾ ਰਿਹਾ ਤੇ ਸਾਡਾ ਦਰਿਆਵਾਂ ਦਾ ਪਾਣੀ ਖੋਹਿਆ ਜਾ ਰਿਹਾ। Punjab ਬੰਜਰ ਰੇਗਿਸਤਾਨ ਬਣਨ ਵੱਲ ਵਧ ਰਿਹਾ।
ਇਹ ਬਹੁਤ ਗੰਭੀਰ ਸਥਿਤੀ ਜਿਹੜੀ Punjab ਦੇ ਦਸਾਂ ਪੰਦਰਾਂ ਸਾਲਾਂ 'ਚ ਸਾਹਮਣੇ ਸਾਡੇ ਆਉਣੀ ਹੈ ਕਿ ਸਾਡੇ ਆਉਣ ਵਾਲੀਆਂ ਨਸਲਾਂ ਨੇ ਇੱਥੇ ਬੂੰਦ ਬੂੰਦ ਪਾਣੀ ਨੂੰ ਤਰਸ ਜਾਣਾ, ਕਿਉਂਕਿ ਆਪਾਂ ਸਾਰੇ ਸੁੱਤੇ ਪਏ ਹਾਂ ਇਸ ਮਸਲੇ ਨੂੰ ਲੈ ਕੇ। ਇੰਨਾ ਗੰਭੀਰ ਤੇ ਚਿੰਤਾਜਨਕ ਮਸਲਾ, ਤੇ ਪਰ ਆਪਾਂ ਨਾ ਸੁਣਨ ਨੂੰ ਤਿਆਰ ਆ, ਨਾ ਬੋਲਣ ਨੂੰ ਤਿਆਰ ਆ, ਨਾ ਇਹਦੇ ਬਾਰੇ ਕੋਈ ਸੰਘਰਸ਼ ਕਰਨ ਨੂੰ ਤਿਆਰ ਆ। ਅਸੀਂ ਕਹਿੰਦੇ ਹਾਂ ਹਰਿਆਣੇ ਨੂੰ ਪਾਣੀ ਦੇਣਾ ਸ਼ਾਰਦਾ ਨਦੀ ਦੇ ਵਿੱਚੋਂ ਲਿਆ ਕੇ ਦਿੱਤਾ ਜਾ ਸਕਦਾ। ਸ਼ਾਰਦਾ ਨਦੀ ਜਿਹਦੇ ਵਿੱਚ ਹਰ ਵਾਰੀ ਫਲੱਡ ਆਉਂਦਾ, ਹੜ੍ਹ ਆਉਂਦੇ ਆ ਤੇ ਕਈ ਸਟੇਟਾਂ, ਕਈ ਸੂਬਿਆਂ ਨੂੰ ਉਹ ਹੜ੍ਹ ਤਬਾਹੀ ਕਰਦਾ, ਪਾਣੀ ਬਰਬਾਦੀ ਕਰਦਾ ਤੇ ਉਸ ਤੋਂ ਬਾਅਦ ਉਹ ਪਾਣੀ ਸਮੁੰਦਰ ਜਾ ਕੇ ਡਿੱਗ ਪੈਂਦਾ। ਉਹ ਪਾਣੀ ਕਿਸੇ ਅਰਥ ਨਹੀਂ, ਕਿਤੇ ਉਹ ਵਰਤਿਆ ਨਹੀਂ ਜਾਂਦਾ। ਕੀ ਉਹਨੂੰ ਪਾਣੀ ਨੂੰ ਚੈਨਲਾਈਜ਼ ਕਰਕੇ, ਨਹਿਰਾਂ ਕੱਢ ਕੇ ਹਰਿਆਣੇ ਨੂੰ ਤੇ ਹੋਰ ਸੂਬਿਆਂ ਨੂੰ, ਰਾਜਸਥਾਨ ਨੂੰ ਦਿੱਤਾ ਨਹੀਂ ਜਾ ਸਕਦਾ? ਪਰ ਨਹੀਂ, ਮਾਰਨਾ Punjab ਨੂੰ ਹੀ ਹੈ। ਅਸੀਂ ਕਹਿੰਦੇ ਹਰਿਆਣਾ ਸਾਡਾ ਛੋਟਾ ਛੋਟਾ ਭਰਾ, ਹੱਸਦਾ ਵਸਦਾ ਰਵੇ, ਉੱਥੋਂ ਦੇ ਲੋਕ ਵੀ ਖੁਸ਼ਹਾਲ ਰਹਿਣ, ਜਿਉਂਦੇ ਵਸਦੇ ਰਹਿਣ, ਪਰ ਉਹਨਾਂ ਨੂੰ ਪਾਣੀ ਉੱਥੋਂ ਸ਼ਾਰਦਾ ਨਦੀ ਚੋਂ।